ਸ਼ਨੀਵਾਰ ਏ।
ਬਾਬਾ ਜੀ ਕਿੰਨੇ ਟਾਈਮ ਬਾਅਦ ਗੇੜਾ ਮਾਰਿਆ, ਕਿੱਥੇ ਰਹੇ ਇੰਨਾ ਟਾਈਮ?
ਉਹ ਭਾਈ ਮੇਰੀ ਕੁੜੀ ਦੀ ਸ਼ਾਦੀ ਤੀ, ਮੈਂ ਉਧਰ ਉਲਝ ਗਿਆ।
ਕੁੜੀ ਦੀ ਸ਼ਾਦੀ?
ਹਾਂ।
ਬਾਬਾ ਜੀ ਤੁਸੀਂ ਵਿਆਹੇ ਹੋਏ ਹੋ?
ਲੈ ਬਾਬਾ ਜਵਾਕਾਂ ਵਾਲਿਆ ਭਾਈ, ਇੱਕੀ ਸਾਲ ਦੀ ਕੁੜੀ ਆ ਮੇਰੀ।
ਅੱਛਾ,
ਹਾਂ, ਕੱਲ ਤੋਰੀ ਆ ਜੇ।
ਮਨ ਤਾਂ ਦੇਖਣ ਨੂੰ ਤੁਸੀਂ ਹੁਣ ਵੀ ਜਵਾਕ ਜੇ ਲੱਗਦੇ ਹੋਗੇ।
ਨਾ ਨਾ ਭਾਈ, ਇਹ ਤੈਨੂੰ ਵਹਿਮ ਆ, ਬਾਬੇ ਦਾ ਕੱਦੇ ਛੋਟਾ, ਬਾਬਾ ਜਵਾਕਾਂ ਵਾਲਿਆ। ਦੋ ਜਵਾਕ ਨੇ ਮੇਰੇ, ਇੱਕ ਕੁੜੀ ਮੈਂ ਵਿਆਹ ਕੇ ਤੋਰਤੀ, ਹਜੇ ਇੱਕ ਤੋਰਨੀ ਆ।
ਅੱਛਾ ਚੱਲ ਵਧੀਆ ਬਾਬਾ ਜੀ, ਤੁਸੀਂ ਜਵਾਕਾਂ ਜੱਲੇ ਵਾਲੇ ਤਾਂ ਹੈਗੇ। ਮੈਂ ਵੀ ਸੋਚਿਆ ਮੈਂ ਕਿਹਾ ਬਾਬਾ ਜੀ ਇੱਥੇ ਮੁੜ ਕੇ ਕਦੇ ਆਈ ਨਹੀਂ ਹੈਗੇ।
ਭਾਈ ਤੁਸੀਂ ਵੀ ਘਰ ਤਾਂ ਇੱਥੇ ਪਾ ਲਿਆ ਖੇਤਾਂ 'ਚ, ਉੱਥੇ ਮੈਨੂੰ ਸੌਖਾ ਸੀ, ਹੁਣ ਇੰਨੀ ਵਾਟ ਪੈ ਜਾਂਦੀ ਆ ਉਰੇ ਬਾਬਿਆਂ ਨੂੰ।
ਉਹ ਗੱਲ ਤਾਂ ਠੀਕ ਹੈ ਬਾਬਾ ਜੀ, ਉੱਥੇ ਬਸ ਗਮਾਂਡ ਨਹੀਂ ਤੀ ਚੱਜ ਦਾ, ਫਿਰ ਤਾਂ ਕਰਕੇ ਬਦਲ ਕੇ ਇੱਥੇ ਖੇਤਾਂ 'ਚ ਹੀ ਘਰ ਪਾ ਲਿਆ।
ਹੈ। ਅੱਛਾ ਅੱਛਾ,
ਹਾਂ ਪਰੰਜਲਾ, ਨਹੀਂ ਪਰੰਜਲਾ, ਇੱਕ ਕੌਲੀ 'ਚ ਤੇਲ ਪਾ ਲੈ ਥੋੜਾ ਜਿਹਾ ਸਰੋਂ ਦਾ, ਨਾਲੇ ਆਟਾ ਪਾ ਲੈ ਬਾਟੀ 'ਚ।
ਹਾਂ ਦੀਦੀ ਆ ਗਈ ਦੀ।
ਆ ਬਾਬੇ ਨੂੰ ਪਾਉਣਾ।
ਆ ਦਿਓ ਜੀ।
ਕੀ ਬੁੱਗੀ ਦੇ ਦੂੰ?
ਕਿਉਂ ਸਵੇਰੇ ਸਵੇਰੇ? ਨਹੀਂ ਆ ਪੈਸੇ ਚਾਹੀਦੇ ਆ।
ਬੈਂਕ 'ਚ ਤੂੰ ਲੱਗੀ ਹੋਈ ਆ, ਪੈਸੇ ਮੇਥੋਂ ਲੈਣੀ ਆ, ਸੱਜਣਾ ਇਹ ਕੋਈ ਗੱਲ ਤੇ ਨਹੀਂ ਆ।
ਇਹੀ ਗੱਲ ਹੈ ਜੀ, ਜਨਾਨੀ ਜਿੰਨਾ ਮਰਜ਼ੀ ਕਮਾਉਂਦੀ ਹੋਵੇ, ਪਰ ਜਿਹੜਾ ਸਵਾਦ ਆ ਘਰ ਵਾਲੇ ਦੀ ਜੇਬ 'ਚ ਪੈਸੇ ਕਢਾਉਂਦਾ ਹੁੰਦਾ ਨਾ, ਉਹ ਕਿਤੇ ਨਹੀਂ। ਆ ਪੈਸੇ ਕੱਢੋ ਛੇਤੀ ਤੁਸੀਂ।
ਚੰਗਾ, ਕਿੰਨੇ ਚਾਹੀਦੇ ਨੇ ਦੱਸ ਫਿਰ।
ਆ ਢਾਲਾ ਦੇ ਦਿਓ ਕੋਈ ਪੰਜ ਦਸ ਦਾ।
ਕਿਹੜਾ ਢਾਲਾ?
ਆ ਠੋਲੂ।
ਤੂੰ ਠੋਲੂ ਕਹਿ ਫਿਰ, ਕਹੋ ਬਠਿੰਡੇ ਵਾਲੀ ਬੋਲੀ ਬੋਲੀ ਜਾਂਦੀ ਆ ਬੜੀਆਂ ਢਾਲੇ ਦੀ।
ਕੋਈ ਨਾ, ਖੜਾ ਬਾਹਰ ਚ ਬਾਬਾ ਹੈਗਾ ਕਿ ਨਹੀਂ?
ਖੜ ਜਾ, ਚੱਕ।
ਆ ਜਾਓ ਭਾਈ।
ਇਹ ਕੁੜੀਏ ਖੜ ਜਾ ਵੀ ਜੱਸੇ, ਉਰੇ ਆ ਮੁੰਡੇ, ਲੈ ਮੈਨੂੰ ਫੜਾ, ਉਰੇ ਤਾਂ ਆ ਜਾ।
ਹਾਂ
ਲੈ ਖੜੇ ਰੇ ਉੱਤੋਂ ਚਾਹ ਕੇ ਪਾਵਾਂ, ਬਹਿ ਜਾ ਥੱਲੇ,
ਹੈ। ਰਾਮ ਰਾਮ ਬਾਬਾ ਜੀ।
ਰਾਮ ਰਾਮ।
ਔਰ ਗਲੇ ਗ੍ਰਹਿ ਕਲੇਸ਼ ਕੱਟੇ ਜਾਣਗੇ ਸਾਰੇ। ਲੈ ਬਾਬਾ ਜੀ ਆਟਾ।
ਵਿੱਚ ਦੀ।
ਹਾਂ ਵਿੱਚ ਛੱਡ ਦੇ।
ਹੋ ਠੀਕ ਹੋ ਬਾਬਾ ਜੀ?
ਹਾਂ ਜੀ ਠੀਕ ਆ ਜੀ। ਇੱਕ ਭਾਈ ਖੜ ਜਾਓ। ਹਲੋ, ਕੱਲ ਰਾਤ ਨੂੰ ਗ੍ਰਹਿਣ ਲੱਗਣਾ,
ਕਿੰਨੇ ਕੁ ਵਜੇ ਲੱਗੂ ਬਾਬਾ ਜੀ?
ਨੌ ਕੁ ਵਜੇ ਲੱਗੂ।
ਅੱਛਾ, ਨੌ ਵਜੇ ਸੂਰਜ ਚੜ੍ਹਦਾ ਹੁੰਦਾ।
ਚੰਦ ਨੂੰ ਲੱਗੂ ਬਾਬਾ ਜੀ ਗ੍ਰਹਿਣ?
ਜੇ ਭਾਈ ਦਿਨੇ ਚੰਦ ਚੜ ਗਿਆ ਤਾਂ ਨਾ ਪਿੰਡ 'ਚ ਗੱਲਾਂ ਹੋ ਜਾਣਗੀਆਂ।
ਹਾਂ ਉਹ ਗੱਲ ਤਾਂ ਹੈਗੀ ਬਾਬਾ ਜੀ।
ਕੀ ਦੇਖੀ ਜਾਂਦੇ ਬਾਬਾ ਜੀ?
ਇਹ ਘਰ ਤੁਸੀਂ ਪਾਇਆ ਕਿ ਮੁੱਲ ਲਿਆ ਭਾਈ?
ਇਹ ਅਸੀਂ ਮੁੱਲ ਹੀ ਲਿਆ ਬਾਬਾ ਜੀ।
ਫਿਰ ਇਹ ਭਾਈ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਨਹੀਂ ਬਣਿਆ ਹੋਇਆ ਤੁਹਾਡਾ ਘਰ।
ਕਿਵੇਂ ਬਾਬਾ ਜੀ?
ਇਹ ਵਾਸਤੂ ਸ਼ਾਸਤਰ ਜਿਹੜਾ ਤੁਹਾਡਾ ਪਹਿਲਾਂ ਵਾਲਾ ਘਰ ਸੀਗਾ ਉਹ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਸੀ, ਜਿਹੜਾ ਇਹ ਆ ਇਹ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਨਹੀਂ ਬਣਿਆ ਹੋਇਆ।
ਹਾਂਜੀ। ਨਹੀਂ ਮਤਲਬ
ਵਿਆਹ ਵਿਆਹ ਹੋਏ ਨੂੰ ਕਿੰਨਾ ਕੁ ਟਾਈਮ ਹੋ ਗਿਆ ਤੈਨੂੰ?
ਸਾਨੂੰ ਹੋ ਗਿਆ ਮਤਲਬ ਸਾਲ ਡੇਢ ਸਾਲ ਤਾਂ ਹੋ ਹੀ ਗਿਆ ਬਾਬਾ ਜੀ।
ਹਾਂ ਬਾਬਾ ਜੀ ਸਾਲ ਤੋਂ ਉੱਪਰ ਹੋ ਗਿਆ।
ਬੱਚਾ ਚਾਹੁੰਦੇ ਹੋ ਨਾ?
ਹਾਂ ਬਾਬਾ ਜੀ, ਬੱਚਾ ਤਾਂ ਚਾਹੁੰਦੇ ਹਾਂ ਜੀ ਅਸੀਂ।
ਬੱਚਾ ਹੋ ਵੀ ਨਹੀਂ ਰਿਹਾ।
ਹਾਂਜੀ, ਬਸ ਦਵਾਈਆਂ ਜੀ ਖਾਈ ਜਾਂਦੇ ਬਾਬਾ ਜੀ।
ਬਸ ਇਹ ਵਾਸਤੂ ਸ਼ਾਸਤਰ ਦੀ ਚੱਕਰ ਚ। ਇੱਕ ਗੱਲ ਹੋਰ ਭਾਈ, ਤੁਹਾਡੇ ਮੰਗਲਵਾਰ ਤੇ ਵੀਰਵਾਰ ਨੂੰ ਦਾਰੂ ਕੌਣ ਪੀਂਦਾ?
ਦਾਰੂ ਤਾਂ ਬਾਬਾ ਜੀ ਸਾਰੇ ਹੀ ਪੀਂਦੇ ਨੇ, ਬਸ ਬੁੜੀਆਂ ਬੁੜੀਆਂ ਨਹੀਂ ਪੀਂਦੀਆਂ ਜੀ।
ਵੇ ਦਾਰੂ ਬੰਦ ਕਰੋ, ਤੁਹਾਡੇ ਘਰ ਦਾ ਵਾਧਾ ਇੱਥੇ ਹੀ ਰੁਕਿਆ ਹੋਇਆ।
ਅੱਛਾ ਜੀ। ਉਹ ਬਾਬਾ ਸਾਨੂੰ ਸਮਝਾਉਣ ਦਾ ਕੀ ਫਾਇਦਾ ਹੈ, ਜਿਹੜੇ ਜਮੀ ਢੋਲ ਨੇਗੇ ਦਾਰੂ ਦੇ ਉਹਨਾਂ ਨੂੰ ਸਮਝਾਉਣ ਦਾ ਫਾਇਦਾ, ਉਹਨਾਂ ਦੇ ਬੁੱਥ 'ਚ ਵੜ ਨਹੀਂ ਪਊ, ਉਹ ਹੈ ਨਹੀਂ ਇਸ ਟਾਈਮ ਜੀ।
ਇੱਕ ਤੁਹਾਡੇ ਘਰ 'ਚ ਕਲੇਸ਼ ਵੀ ਰਹਿੰਦਾ ਹਨਾ, ਚਿੜਚਿੜਾ ਪਾਣਾ।
ਕਲੇਸ਼ ਤਾਂ ਬਾਬਾ ਜੀ ਤੜਕੀ ਸ਼ੁਰੂ ਹੋ ਜਾਂਦਾ, ਆਥਣ ਤੱਕ ਆਹੀ ਕੁਝ ਚੱਲਦਾ।
ਤੁਹਾਡੇ ਦੋਵਾਂ ਭਾਈਆਂ 'ਚ ਪਿਆਰ ਤਾਂ ਬਹੁਤ ਆ, ਕੋਈ ਬਾਹਰਲਾ ਬੰਦਾ ਨਾ ਉਰੇ ਗੜਬੜ ਕਰਦਾ।
ਬਾਹਰਲਾ ਬਾਬਾ ਜੀ ਹੁਣ ਆਉਂਦੀ ਬਹੁਤ ਨੇ, ਭੈਣ ਭਾਈ ਆ ਜਾਂਦੇ ਨੇ, ਹੁਣ ਕਿਹੜਾ ਐ ਪਤਾ ਤਾਂ ਲੱਗੇ ਵੀ ਕੌਣ।
ਰਿਸ਼ਤੇਦਾਰ ਜਿਵੇਂ ਮਤਲਬ ਜੀ
ਹਾਂ, ਰਿਸ਼ਤੇਦਾਰ ਵੀ ਹੋ ਸਕਦਾ।
ਉਹ ਪਤੀ ਹੈ ਜੀ ਉਹ ਤਾਂ ਬਾਬਾ ਜੀ। ਤੁਸੀਂ ਬਾਬਾ ਜੀ ਉਰੀ ਹੋ ਜੀ ਫਿਰ ਹੁਣ?
ਹਾਂ, ਅੱਜ ਦਾ ਦਿਨ ਭਗਤ ਉਰੀ ਹਾਂ।
ਜੇ ਬਾਬਾ ਜੀ ਤੁਸੀਂ ਇੱਕ ਕੰਮ ਕਰੋ ਜੀ, ਤੁਸੀਂ ਦੋ ਕੁ ਵਜੇ ਆ ਜਿਓ ਜੀ।
ਠੀਕ ਆ।
ਇੱਕ ਤਾਂ ਮੇਰਾ ਵੱਡਾ ਬਾਈ ਹੋਊਗਾ, ਇੱਕ ਜਿਹੜਾ ਤੁਸੀਂ ਕਹਿੰਦੇ ਹੋ ਕਲੇਸ਼ ਕਰਦਾ, ਉਹ ਸਾਡੇ ਇੱਥੇ ਹੀ ਨਾਰਦ ਲੱਗਿਆ ਹੋਇਆ ਜੀ, ਮਾੜਾ ਜਿਹਾ ਉਹਦੇ ਬੁੱਥ 'ਚ ਪਾ ਦਿਓ ਜੀ।
ਹਾਂ, ਅੱਛਾ, ਠੀਕ ਆ, ਆ ਜਾਂਗੇ ਭਾਈ।
ਹੈਂ, ਆ ਜਾਓ ਜੀ ਫਿਰ ਦੋ ਕੁ ਵਜੇ ਆ ਜਾਓ ਜੀ।
ਠੀਕ ਆ ਭਾਈ, ਆ ਜਾਂਗੇ।
ਹਾਂ, ਨਾਲੇ ਇੱਥੇ ਹੀ ਖਾ ਲਿਓ ਰੋਟੀ ਰਾਟੀ ਜੀ। ਹਾਂ, ਹੋਰ ਚਾਹ ਚੂਹ ਦੱਸੋ ਜੇ ਪੀਣੀ ਹੈ।
ਠੀਕ ਹੈ ਜੀ, ਠੀਕ। ਬਸ ਜੀ ਬਸ।
ਚਲੋ ਠੀਕ ਆ ਬਾਬਾ ਜੀ, ਰਾਮ ਰਾਮ ਬਾਬਾ ਜੀ।
ਠੀਕ ਆ।
ਰਾਮ।
ਠੀਕ ਹੈ ਬਾਬਾ ਜੀ।
ਹੈ ਵੀ ਮੁੰਡੇ, ਉਹ ਗੱਲਾਂ ਤਾਂ ਬਾਬੇ ਨੇ ਦੇਖ ਸੱਚ ਦੱਸੀਆਂ ਨੇ ਸਾਰੀਆਂ। ਜਿੱਦੇ ਦੇ ਘਰੋਂ ਆਪਣੇ ਵਾਧਾ ਜਮੀ ਨਹੀਂ ਹੈਗਾ, ਸਾਰਾ ਦਿਨ ਹੀ ਨਿਕਲੇ ਇਸ ਮੁੱਕਦਾ ਘਰੋਂ।
ਬਾਬਾ ਤਾਂ ਗੱਲਾਂ ਸੱਚ ਹੀ ਦੱਸਦਾ ਹੈ, ਆਪੇ ਹੀ ਨਹੀਂ ਪੂਰ ਉਤਰਦੇ ਕਿਸੇ ਗੱਲ 'ਚ।
ਕੀ ਹੋ ਗਿਆ?
ਚਲੋ।
ਯਾਰ ਮੈਂ ਤਾਂ ਇੱਕ ਗੱਲ ਸੋਚੀ ਆ ਵੀ ਦੇਖ, ਕਈ ਵਾਰੀ ਆਪਣੇ ਤੇ ਮੁਕਾਬਲਾ ਹੋ ਜੇ, ਹਮਲਾ ਹੋ ਜੇ, ਇਹ ਵੀ ਨਾ ਰਹੋ ਵੀ ਆਪਾਂ ਉਹੀ ਉਹ ਕਰਨਾ ਹੈ, ਆਪਣੇ ਕੋਲੇ ਹਥਿਆਰ ਨਹੀਂ, ਨਿਸ਼ਾਨਾ ਸਿੱਖੋ।
ਹਾਂਜੀ। ਹੂੰ। ਠੀਕ ਹੈ ਜੀ।
ਜਨਾਨੀ ਬਾਜ ਨਾ ਬਣੋ, ਨਿਸ਼ਾਨੇਬਾਜ਼ ਬਣੋ।
ਠੀਕ ਹੈ ਜੀ।
ਹੂੰ
ਨਿਸ਼ਾਨਾ ਇਹੋ ਜਿਹਾ ਹੋਵੇ ਆਪਣੀ ਟੀਮ ਦਾ ਵੀ ਜੇ ਮੱਥੇ ਤੇ ਬੰਨ ਲਿਆ ਤਾਂ ਮੱਥੇ ਤੇ ਹੀ ਆ, ਉਹ ਨੱਕ ਤੇ ਨਾ ਵੱਜੇ।
ਹੂੰ
ਠੀਕ ਹੈ ਜੀ।
ਬਾ ਉਹੀ ਤਿਆਰੀਆਂ ਚ ਆ ਜੀ ਅੱਜ।
ਠੀਕ ਹੈ, ਬਸ
ਹੂੰ
ਠੀਕ ਹੈ।
ਜਨਾਨੀ ਬਾਜੀ ਨਹੀਂ ਕਰਨੀ, ਮੈਨੂੰ ਉਹ ਪਸੰਦ ਨਹੀਂ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ।
ਜਿਵੇਂ ਤੁਸੀਂ ਕਹੋਗੇ ਪ੍ਰਧਾਨ ਜੀ, ਅਸੀਂ ਤਾਂ ਤੁਹਾਡੀਆਂ ਗੱਲਾਂ ਪੱਲੇ ਬੰਨ੍ਹ ਲਿਆ, ਤੁਹਾਡੇ ਪਿੱਛੇ ਪਿੱਛੇ ਤੁਰੇ ਆਵਾਂਗੇ।
ਮੇਰੀ ਮੇਰੀ ਜਾਨ ਹਾਜ਼ਰ ਹੈ ਤੁਹਾਡੇ ਲਈ।
ਬਸ ਠੀਕ ਹੈ।
ਕਾਟੂ ਲਿਆ ਜਲ ਕੱਢ ਕੇ ਹੁਣ ਹੱਥ ਤੇ ਰੱਖ ਦੂੰ, ਇਹੋ ਜਿਹਾ ਬੰਦਾ ਮੈਂ।
ਉਹ
ਅਸੀਂ ਵੀ ਤੁਹਾਡੇ ਨਾਲ ਆਈ, ਸਾਡੀ ਵੀ ਜਾਨ ਹਾਜ਼ਰ ਹੈ ਤੁਹਾਡੇ ਲਈ।
ਇੱਕ ਸੱਚ ਮੈਂ ਉਹ ਤੋਂ ਹੋਰ ਪਰਮਿਸ਼ਨ ਲੈਣੀ ਸੀ ਜੀ। ਉਹ ਇੱਕ ਇੱਕ ਨਾ ਮੈਨੂੰ ਅਹ, ਕਿਸੇ ਕੁੜੀ ਨੇ ਕਿਹਾ ਸੀਗਾ, ਕਹਿੰਦੀ ਮੈਂ ਗਰੁੱਪ ਜੁਆਇਨ ਕਰਨਾ ਹੈਗਾ ਤੁਹਾਡਾ, ਵੀ ਆਪਾਂ ਉਹਨੂੰ ਰੱਖੀਏ ਕਿਵੇਂ ਕਰੀਏ,
ਹੂੰ
ਦੇਖ
ਜਿੰਮ ਜੁੰਮ ਲਾਉਂਦੀ ਆ ਵਧੀਆ ਉਹਨੂੰ ਪਸ- ਉਮਰ ਛੱਬੀ ਸਾਲ ਹੈ ਜੀ।
ਦੇਖ ਲਓ ਕਿੰਨੀ ਕੁ ਉਮਰ ਦੀ ਹੈ। ਰੱਖ ਲੈਣਾ, ਮੇਰਾ ਕੰਮ ਛਾਂਭ ਲੂ ਪੈਸੇ ਟੁੱਕਰ ਦਾ।
ਤੁਸੀਂ, ਦੇਖੋ ਜੀ।
ਆਹੋ।
ਅਸੀਂ ਕਿੱਥੇ ਆਵਾਂਗੇ ਫਿਰ?
ਹੁਣ ਹੁਣ ਕਿ- ਹੁਣ ਕਿੱਧਰ ਗਿਆ ਬਾਜ?
ਅਸੀਂ
ਮੈਂ ਤਾਂ ਪਰਖਦੀ ਸੀ, ਹੁਣ ਕਿੱਧਰ ਗਿਆ ਬਾਜ?
ਮੈਂ ਵੀ ਪਰਖਦਾ ਤੀ ਨਾ ਮੈਂ ਲਾ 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 ਮੈਂ ਜਨਾਨੀ ਰੱਖੂ ਹੈ।
ਹੈ ਹਾਂ ਪਰਖਦਾ, ਪੈਰੋਂ ਕੱਢ ਲੈ ਦੀ, ਪੈਰੋਂ ਕੱਢ ਲਿਆ ਦੀ ਪ੍ਰਧਾਨ। ਆਹ, ਮਨ ਤਾਂ ਡੋਲ ਕਰੀ। ਛੱਬੀ ਸਾਲ, ਛੱਬੀ ਸਾਲ ਕਹੇ ਤਾਂ ਮਨ ਡੋਲ ਗਿਆ ਥਾ, ਮਨ ਮੇ ਲੱਡੂ ਫੂਟਾ।
ਲਾ ਲਾ ਮੈਂ ਕੰਮ ਡੋਲੂ ਮੇਰਾ ਨਾ ਲਾ ਟੱਕ ਜਾ।
ਲੱਤ ਮਾਰ ਕੇ ਥੱਲੇ ਛੱਡ ਦੂੰ ਮੈਂ ਮੈਂ ਜਨਾਨੀ
ਹਾਮੀ ਹੈ ਜੀ ਇਹ।
ਚਲ ਚਲੋ ਆ ਹੋ
ਬਾਜੀ ਕਰੂ ਅੱਡੇ ਉਹਦੇ ਤੇ ਮੈਂ
ਉਹ ਬੋਲੀ ਜਾਂਦਾ ਪ੍ਰਧਾਨ ਨੂੰ, ਤੈਨੂੰ ਪਤਾ ਨਹੀਂ ਹੈਗਾ
ਆ ਹੋ ਗਿਆ ਜੀ ਤਿਆਰ। ਚੰਗਾ, ਮੈਂ ਤਾਂ ਚੌੜ ਕਰਦਾ ਸੀਗਾ, ਹੁਣ ਆ ਚੌੜ ਵੀ ਨਾ ਕਰੀਏ ਜੀ।
ਰਿਸਪੈਕਟ ਨਾਮ ਦੀ ਵੀ ਚੀਜ਼ ਹੁੰਦੀ ਆ ਕੋਈ।
ਤੱਕਦੀ ਨਹੀਂ ਆ ਮੈਂ ਆਈ ਨਹੀਂ ਕਹਿੰਦਾ ਹੱਥ ਲਾਏ, ਮੈਂ ਤੈਨੂੰ ਕਦੋਂ ਕਿਹਾ?
ਮਾੜਾ ਮੋਟਾ ਹੱਸ ਵੀ ਲਿਆ ਕਰੋ ਜੀ, ਚੌਵੀ ਘੰਟੇ ਤਿਉੜੀ ਪਾਈ ਰੱਖਦੇ ਹੋ, ਤਿਉੜੀ ਪਾਈ ਰੱਖੋਗੇ।
ਪੁੱਤ ਤੂੰ ਤੂੰ ਹਲੇ ਨਿਆਣਾ ਹੈ, ਠੀਕ ਹੈ?
ਮੈਂ ਤਾਂ ਜੀ ਕਿਆ, ਮੈਂ ਤਾਂ ਮੈਂ ਸਮਝ ਗਿਆ ਜੀ, ਮੈਂ ਨਿਆਣਾ।
ਹਾਂ, ਜਿੰਨੇ ਦਿਨ ਤੈਂ ਦੇਖੇ ਨੇ ਉਹਨੇ ਕੱਲੇ ਐਤਵਾਰ ਦੇਖੇ ਹੋਏ ਨੇ ਮੈਂ।
ਚਲੋ ਇਹ ਤਾਂ ਮੰਨਦੇ ਆ ਜੀ। ਹਾਂ, ਤੁਸੀਂ ਤਾਂ ਉਹਨੇ ਇਕੱਲੇ ਲੜਾਈਆਂ ਵੀ ਦੇਖੀਆਂ ਹੋਣਗੀਆਂ ਜਿੰਨੀ ਮੇਰੀ ਉਮਰ ਹੈ।
ਹਾਂ ਹਾਂ ਹਾਂ, ਜਿੰਨੇ ਸਾਲ ਦਾ ਤੂੰ ਉਹਨੇ ਤਾਂ ਮੈਂ ਝਗੜੇ ਕਰੀ ਬੈਠਾ, ਉਹਨੇ ਤਾਂ ਪਰਚੇ ਨੇ ਮੇਰੇ ਤੇ।
ਹਾਂ, ਆ ਤਿਆਰ ਹੋ ਗਿਆ, ਲਾਈਏ ਨਿਸ਼ਾਨੇ।
ਠੀਕ ਹੈ ਜੀ।
ਆ ਤਿਆਰ ਹੋ ਗਿਆ ਨਿਸ਼ਾਨਾ ਲਾਉਣਾ ਫਿਰ।
ਹਾਂ ਲਾਓ ਬੰਨੂ ਇਹਨੂੰ।
ਟੰਗਾ ਮੈਨੂੰ
ਐਂ ਕਰੋ, ਮੇਰੀ ਗੱਲ ਸੁਣੋ, ਦੇਖ ਇਹਨੂੰ ਟੰਗ ਕੇ ਇੱਧਰਲੀ ਸਾਈਡ ਤੈਂ ਖੜਨਾ, ਇੱਧਰਲੀ ਸਾਈਡ ਖੜਨਾ ਤੈਂ,
ਹਾਂਜੀ ਹਾਂਜੀ,
ਵਿਚਾਲੇ ਇਹ ਟੰਗਾਂਗੇ,
ਅਸੀਂ ਕਿਉਂ ਖੜਨਾ ਜੀ, ਨਿਸ਼ਾਨਾ ਤਾਂ ਇੱਥੇ ਲਾਉਣਾ ਹੈ।
ਵਿਚਾਲੇ ਨੂੰ ਲਾਉਂਗਾ ਤਾਂ ਮੈਂ ਫਿਰ ਉਹੀ ਤਾਂ ਦੇਖਣਾ, ਫੇਰ ਹੀ ਪਤਾ ਲੱਗੂ ਨਿਸ਼ਾਨੇ ਦਾ।
ਹਾਂਜੀ,
ਫਿਰ ਨਿਸ਼ਾਨਾ ਤੂੰ ਵੀ ਲੱਗ ਜੂ ਜੇ ਕੱਲੀ ਦਾ ਲਾਈਏ,
ਯਾਰ ਮੰਨਦੇ ਕਿਉਂ ਨਹੀਂ ਹੁੰਦੇ?
ਜੇ ਸਾਡੇ ਇੱਟ ਵੱਜੀ।
ਐ ਕਿ ਮੈਂ ਮਾਰੂੰਗਾ ਤਾਂ ਮੈਂ ਨਿਸ਼ਾਨੇਬਾਜ਼ ਆ, ਮੈਂ ਜਨਾਨੀ ਬਾਜ਼ ਥੋੜੂਆ ਵੀ ਹੱਥ ਕੰਮ ਜਾਣਗੇ।
ਐ ਪ੍ਰਧਾਨ ਜੀ ਡਰ ਲੱਗਦਾ ਫੇਰ ਵੀ ਇੱਟ
ਯਾਰ ਮੇਰੇ ਜਵਾਕ ਨੂੰ ਮੈਂ ਆਪਦੇ ਜਵਾਕ ਥੋੜੂ ਮਾਰੂੰਗਾ ਆਪਦੇ ਹੱਥੀਂ।
ਨਿਸ਼ਾਨਾ ਲਾਉਣਾ ਆਉਂਦਾ ਵੀ ਹੈ ਜੀ।
ਲੈ ਆਉਂਦਾ ਤਾਂ ਹੀ ਕਹਿੰਦਾ ਉਹ ਪ੍ਰਧਾਨ ਹੁਣ ਐਵੇਂ ਥੋੜੀ ਗਈ ਉਹ ਤਾਂ ਹੀ ਖੜਾਉਂਦਾ ਆਪਾਂ ਨੂੰ।
ਅਰਜਨ ਕਿੱਥੋਂ ਸਿੱਖਿਆ?
ਅਰਜਨ ਜੀ, ਮੈਂ ਉਹ ਇਤਿਹਾਸ ਜਾਂ ਪੜਿਆ ਨਹੀਂ ਹੈਗਾ ਜੀ।
ਲੇਖ ਪੜਿਆ ਨਹੀਂ ਇਹਨੇ ਮੈਥੋਂ
ਹਾਂ,
ਇਹ ਕਿੱਥੇ ਪੜਦਾ ਹੀ ਕੁਛ, ਇਹ ਨਲਾਇਕ ਹੈ ਜੀ।
ਤੁਸੀਂ ਦੱਸੋ ਜੀ, ਮੈਂ ਉਹੀ ਪੁੱਛ ਰਿਹਾ, ਦੱਸੋ ਜੀ ਕਿੱਥੋਂ
ਪੁੱਛੋ, ਮੈਥੋਂ ਸਿੱਖਿਆ ਹੋਇਆ।
ਹੈਂ
ਅੱਛਾ ਜੀ ਪ੍ਰਧਾਨ ਜੀ, ਤੁਹਾਡੀ ਤਾਂ ਵਾਲੀ ਚੜਾਈ ਹੈ ਜੀ।
ਤੁਹਾਡਾ ਦੋਸਤ ਹੁੰਦਾ ਸੀਗਾ ਜੀ?
ਹੋਰ
ਹੈਂ,
ਉਦੋਂ ਤਾਂ ਸਾਡੇ ਕੋਲੇ ਗਦੇਲਾਂ ਹੁੰਦੀਆਂ ਸੀ,
ਅੱਛਾ ਗਦੈਲਾ ਹੀ
ਉਹ ਕੀ ਹੁੰਦਾ ਜੀ?
ਦਲੇਲ।
ਦਲੇਲਾ
ਦਲੇਲ।
ਹਾਂ,
ਗਲੇਲਾ।
ਅੱਛਾ
ਉਹਦੇ ਨਾਲ ਬੰਦਾ ਮਾਰ ਦਿਓ
ਅੱਛਾ,
ਅੱਛਾ ਜੀ, ਉਹ ਚ ਕੀ ਪੈਂਦਾ ਹੁੰਦਾ ਸੀ ਪ੍ਰਧਾਨ ਜੀ?
ਕੰਚ ਦੀ ਗੋਲੀ ਪਾ ਕੇ।
ਅੱਛਾ ਜੀ,
ਫਿਰ ਉਹ ਫਿਰ ਉਹ ਤਾਂ ਐ ਹੋ ਗਿਆ ਜੀ ਵੀ ਤੁਹਾਡੀ ਤੁਸੀਂ ਤਾਂ ਜੀ ਫਿਰ ਹਜੇ ਵੀ ਜਵਾਨ ਪਏ ਹੋ, ਫਿਰ ਅਰਜਨ ਤਾਂ ਹੈ ਨਹੀਂ ਜੀ।
ਉਹ ਖਰਾਕ ਹੈ ਨਾ, ਖਰਾਕ ਹੈ ਬਈ, ਟੈਨਸ਼ਨ ਨਹੀਂ,
ਹਾਂ
ਅੱਛਾ ਜੀ।
ਟੈਨਸ਼ਨ ਨਹੀਂ, ਜਨਾਨੀ ਬਾਜੀ ਨਹੀਂ,
ਹਾਂ, ਜਨਾਨੀ ਬਾਜੀ ਉਮਰ ਤੋਂ ਪਹਿਲਾਂ ਮਾਰ ਦਿੰਦੀ ਆ ਬੰਦੇ ਨੂੰ, ਹਨਾ ਜੀ?
ਹਾਂ,
ਜਨਾਨੀ ਉਮਰ ਪਾਉਂਦੀ ਆ। ਆ
ਹਾਂ
ਆ ਲਾਈਏ ਨਿਸ਼ਾਨਾ।
ਬੈਠਾ ਜੱਟ, ਆ ਬੈਠਾ ਬਰੋਟੇ ਨਾਲ ਦਾ ਜੱਟ।
ਹਾਂ ਜੀ, ਸਹੀ ਗੱਲ ਆ, ਆ ਜਾਓ।
ਹੋਰ ਹੈ, ਜਦੋਂ ਕਿਤੇ ਆਪਣੀ ਲੜਾਈ ਲੱਗੀ ਹੋਵੇ
ਹਾਂਜੀ।
ਹੂੰ
ਉਦੋਂ ਦੋ ਦਿਨ ਪਹਿਲਾਂ ਮੂਸੇ ਵਾਲੇ ਦੇ ਗਾਣੇ ਸੁਣਨੇ, ਖੂਨ ਖਾਉਦਾ ਉਹਦੇ
ਅੱਛਾ ਜੀ,
ਜੋ ਜੋਸ਼ ਆਉਂਦਾ ਹੈ, ਜੱਟ ਜੜੋ ਵੱਟ ਦਾ ਰੋਟੇ ਨਾਲ ਦਾ।
ਨਾਲ, ਬਰੋਟੇ ਨਾਲ ਦਾ ਜੋਸ਼ ਆਉਂਦਾ।
ਹਾਂ,
ਸਾਡੀ ਅੰਡਰਗਰਾਉਂਡ ਸਾਡੀ ਚੱਲੇ ਪਾਰਟੀ ਹੈ,
ਠੀਕ ਹੈ, ਠੀਕ ਹੈ ਜੀ।
ਜ਼ਿੰਦਗੀ
ਤੇਰੀ ਕਾਰ ਵਿੱਚੋਂ ਮੁਸ਼ਕ ਮਾਰੇ ਰੌਂਦਾਂ ਦੀ, ਉਹ ਗਾਣਾ ਸੁਣੋ
ਹਾਂ ਖੁਸ਼ਬੂ ਆਵੇ ਰੌਂਦਾਂ ਦੀ।
ਬਸ ਠੀਕ ਹੈ,
ਰੌਂਦਾਂ ਦੀ, ਉਹ ਸੁਣੋ ਹੈ
ਹਾਂ,
ਠੀਕ ਹੈ ਜੀ।
ਚੱਲ ਮੈਂ ਟੰਗਦਾ ਹੁਣ, ਗੱਲਾਂ ਜੀਆਂ ਚ ਨਾ ਪਸਾਲਾ
ਫਿਰ ਤੁਰੰਗਲ ਫਲਾਈ ਕਰਕੇ
ਫਲਾਈ ਕਰਕੇ
ਫੂਕੋ।
ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਯਾਰ ਦੀਆਂ।
ਮੈਂ ਟੰਗਦਾ, ਤਿਆਰ ਕਰੋ ਨਿਸ਼ਾਨੇ ਵਾਲੀ ਚੀਜ਼।
ਜਿੱਥੇ ਬੰਦਾ ਮਾਰ ਕੇ ਕਹਿੰਦਾ ਕਸੂਰ ਪੁੱਛਦੇ, ਜੱਟ ਉਸ ਪਿੰਡ ਤੋਂ ਬਿਲੋਂਗ ਕਰਦਾ ਜੀ।
ਲਿਆ ਇੱਟ ਇੱਟ ਲਿਆ, ਇੱਟ ਉਹ ਰੋੜਾ ਲਿਆ ਵਾ ਚੱਕ ਕੇ, ਉਹ ਲਿਆ।
ਕਿਹੜਾ ਰੋੜਾ ਜੀ?
ਏ ਠੀਕ ਹੈ ਜੀ, ਇੰਨਾ ਕਾ
ਆ ਲਓ
ਹਾਂ
ਠੀਕ ਹੈ ਰੇ।
ਦੇਖੋ ਜੀ,
ਹਾਂ, ਇੱਥੇ ਖੜਾ, ਇਹ ਇੱਧਰ ਨੂੰ ਹੋ ਕੇ ਥੋੜਾ ਕੋੜੇ, ਇਹ ਇੱਥੇ
ਫਿਰ ਐਂ ਤਾਂ ਕੋਈ ਵੀ ਲਾ ਲੂ ਅੱਖਾਂ ਖੋਲ ਕੇ ਤਾਂ ਜੀ।
ਅੱਖਾਂ ਮੀਚ ਕੇ ਲਾਉਂਗਾ ਮੈਂ, ਅੱਖਾਂ ਮੀਚੂ,
ਫਿਰ ਪੱਟੀ ਲਿਆ, ਆਪਣੇ ਕਮਰੇ 'ਚ ਪਈ ਹੋਊਗੀ ਓਏ, ਅੱਖਾਂ ਤੇ ਦੇਖਦੇ ਅੱਜ ਪੱਟੀ ਬੰਨ ਕੇ।
ਮੈਂ ਚੱਕ ਲਿਆਉਣਾ ਪੱਟੀ, ਮੈਂ ਹੁਣ ਲਿਆਉਣਾ।
ਅੱਖਾਂ ਪੱਟੀ ਬੰਨੋਗੇ?
ਹਾਂ ਫੇਰ ਹੀ ਪਤਾ ਲੱਗੂਗਾ ਅਰਜਨ।
ਪੱਟੀ ਬੰਨ ਲਓ, ਇਹ ਤਾਂ ਕੋਈ ਵੱਡੀ ਗੱਲ ਨਹੀਂ, ਪੱਟੀ ਬੰਨ
ਲੈ ਮੈਂ ਪੱਕੀ ਗੱਠ ਦੇਤੀ ਫਿਰ। ਇਹ ਚੱਕੋ ਜੀ।
ਅੱਖਾਂ ਬੰਨ ਕੇ ਤੀਰ ਨਿਸ਼ਾਨੇ ਲਾ ਦਾਂਗੇ।
ਹਾਂ, ਅਸੀਂ ਤਾਂ ਪਰੇ ਹੀ ਹਟ ਜਾਂਦੇ ਆ, ਮੈਂ ਕਹਣਾ ਕਾਦੇ ਵਾਸਤੇ।
ਨਹੀਂ ਨਹੀਂ ਨਹੀਂ, ਖੜੋ।
ਪ੍ਰਧਾਨ ਜੀ ਆਇਆ, ਮੈਂ ਕਿਹਾ ਵੀ ਇਹਦਾ ਬੱਜੂ ਜਦੋਂ ਇਹਦੇ ਤੇ ਤੜਕ ਕੇ ਕੋਈ ਉਹ ਨਾ ਪੈ ਜੇ ਕੜਤਣ ਜੀ।
ਨਹੀਂ ਲੈ, ਨਹੀਂ ਨਹੀਂ ਨਹੀਂ,
ਲੈ ਓਏ ਆ ਮਿਲ ਗਈ, ਦੇਖੀ ਸਰਜੂ ਸਰਜੂ।
ਬਹੁਤ ਹੈ ਜੀ, ਆ ਬੰਨ ਦਿੰਨੇ ਆ।
ਹਾਂ ਇਹ ਬੰਨ
ਚੱਕੋ ਜੀ, ਇੱਟ ਚੱਕੋ ਪਹਿਲਾਂ।
ਇੱਟ ਤਾਂ ਬਾਅਦ ਚ ਮੈਂ ਫੜਾਉਂਦਾ।
ਲੈ ਇਹ
ਕਹਿੰਦਾ ਇਹ ਹਾਂ ਨਾ ਨਾ ਕੁਛ ਨਹੀਂ, ਕੁਛ ਨਹੀਂ ਦਿੰਦਾ ਮੈਨੂੰ ਤਾਂ ਨੇਰਾ ਦਾ ਪਤਾ ਨਹੀਂ।
ਦੀਂਦਾ ਦਾ ਨਹੀਂ। ਆ ਕਿੰਨੀਆਂ ਨੇ? ਆ ਕਿੰਨੇ ਆ? ਚੱਲ ਬਣ ਗਈ ਗੱਲ, ਬੰਨ ਦੇ ਗੱਠ, ਬੰਨ ਦੇ।
ਕਹਿੰਦਾ
ਦੇਖੀ ਮਾੜਾ ਜਿਹਾ, ਦਿਖਦਾ ਤਾਂ ਨਹੀਂ ਮੂਰੇ?
ਬਸ ਕੁਛ ਨਹੀਂ ਦਿਖ ਰਿਹਾ, ਲੁੱਕ ਗਈਆਂ ਅੱਖਾਂ।
ਬਸ ਠੀਕ ਹੈ।
ਅਰਜਨ ਵਾਂਗ ਨਿਸ਼ਾਨੇ ਲਾਉਂਦਾ ਬੱਲੀਏ ਯਾਰ ਨੀ ਤੇਰਾ, ਹੁਣ ਨਾ ਦਿੱਲੀ ਦੂਰ ਪੜੀ ਤੋਂ ਕੀਤਾ ਸਬਰ ਬਥੇਰਾ।
ਇਹ ਲੈ ਮੈਂ ਪੁਆਇੰਟ ਦਿੰਨਾ ਹੀ ਤੁਹਾਨੂੰ, ਪੁਆਇੰਟ ਦਿੰਨਾ।
ਹਾਂ ਹਾਂ, ਕਿਹੜਾ ਖੜਾ ਦੋ ਮੈਨੂੰ ਕਿੱਥੇ ਦੇਖਾਂ।
ਇਹ ਉਰੇ ਜਮਾ ਨੱਕ ਦੀ ਸੇਧ ਹੈ, ਜਮਾ ਨੱਕ ਦੀ ਸੇਧ।
ਦੀਂਦਾ ਨਾ ਹੋਵੇ ਕਿਤੇ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ।
ਪੜਾ ਹੁਣ ਪੜਾ, ਖੜੋ।
ਪ੍ਰਧਾਨ ਜੀ ਕੀ ਦਿਖ ਰਿਹਾ ਹੈ?
ਹਾਂ ਹਾਂ,
ਕੀ ਦਿਖ ਰਿਹਾ ਹੈ?
ਕਿੱਧਰ ਖੜੇ ਹੋ ਤੁਸੀਂ?
ਕੀ ਦਿਖ ਰਿਹਾ ਪ੍ਰਧਾਨ ਜੀ? ਕੁਝ ਦਿਖ ਰਿਹਾ ਹੈ?
ਨਾ
ਬਸ ਕੁਝ ਨਹੀਂ ਦਿੰਦਾ।
ਕਰੀ ਕੀ ਜਾਂਦੇ ਹੋ ਤੁਸੀਂ?
ਕੁਛ ਨਹੀਂ ਜੀ, ਅਸੀਂ ਤਾਂ ਤੂੰ ਪੁੱਛਦੇ ਆ ਤੁਹਾਡੇ ਤੋਂ ਵੀ ਦਿਖਦਾ ਤਾਂ ਨਹੀਂ ਜੀ
ਦਿੰਦਾ ਜੀ ਕੁਛ?
ਨਾ ਮੈਨੂੰ ਨਹੀਂ ਕੁਛ ਨਹੀਂ।
ਵੀ ਕਿਤੇ ਉਹ ਹੋ ਜੇ ਗਲਤ ਹੱਕ ਜੀ।
ਬਸ ਕੁਛ ਨਹੀਂ ਦਿੰਦਾ, ਕੁਛ ਨਹੀਂ ਦਿੰਦਾ। ਆਇਆ
ਲਓ ਜੀ ਖੜ ਜੀ।
ਓਏ, ਮਾੜਾ ਜਿਹਾ ਪਾਸਾ ਵੱਟ ਕੇ ਖੜੀ।
ਪਹਿਲਾਂ ਮੱਥਾ ਟੇਕੋ ਇੱਟ ਨੂੰ,
ਅਸੀਂ ਤਾਂ ਕਿਉਂ ਟੇਕੀਏ, ਤੁਸੀਂ ਟੇਕੋ ਜੀ।
ਤੁਸੀਂ ਵੀ ਟੇਕ ਲਓ, ਨਹੀਂ ਖੋਂਬੜ ਨਹੀਂ ਖੋਲ ਦੂੰ।
ਫਿਰ ਤਾਂ ਦੇਖ ਲੈਂਦੇ ਆ।
ਪੈਣ ਦੀ ਪਰੌਂਠਾ ਮਰਾਵੇ, ਨਿਸ਼ਾਨਾ ਲਾਉਣਾ ਜਾਣ ਦੀ ਬਾਜੀ ਹੈ।
ਪ੍ਰਧਾਨ ਜੀ ਦੇਖ ਕੇ।
ਲੈ
ਓਏ ਓਏ, ਇਹ ਤਾਂ ਮੇਰੇ ਕੋਲ ਕਰੀ ਜਾਂਦਾ।
ਓਏ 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 ਓਏ, ਆ ਹੁਣ ਮੇਰੇ ਕਣੀ
ਓਏ ਇਹ ਤਾਂ ਮੇਰੇ ਕੋਲ ਕਰੀ ਜਾਂਦਾ।
ਏ
ਓ ਮਾਰਤੇ ਤੇ ਮਕਲਾਵਾ ਮਕਲਾਵਾ
ਕਿਉਂ ਲੱਗਿਆ ਨਿਸ਼ਾਨਾ
ਖੜੀ ਵਾ ਉਰੇ, ਉਰੇ ਖੜੀ।
ਕਿੱਥੇ ਲੱਗਿਆ ਭੈਣ ਦੀ? ਮੇਰੇ ਮੱਥੇ 'ਚ ਮਾਰਨੀ ਦੀ ਆਦੀ ਨਿਸ਼ਾਨਾ।
ਜਮਾ ਪੜਪੜੀ ਚ ਲੱਗਦਾ ਤੇਰੇ ਤਾਂ ਓਏ।
ਆ ਨਹੀਂ ਮੇਰਾ ਇੱਥੇ ਭਾਈ ਦੀ ਬਾਈ ਬਾਈ ਸਲਾਹ ਮੈਨੂੰ ਮਾਰਨ ਦੀ ਦੀ ਮੈਂ ਨਹੀਂ,
ਓਏ ਹੋਏ,
ਕਾਲੂ ਤੈਨੂੰ।
ਮੈਨੂੰ ਮਾਰਨਾ, ਮੈਂ ਛਾਲ ਮਾਰ ਜਾਂਦਾ।
ਉਹ ਤੇਰੇ ਤੇ ਤਾਂ ਲਵਾਤਾ ਦੀ ਗਾਣਾ ਜਾਂ ਪੁੱਤਾਂ ਦੇ ਨਾਲ ਮਾਪੇ ਹੁੰਦੇ।
ਮੈਂ ਮੈਂ ਮੇਰੇ ਮੈਂ ਮੇਰੇ ਪੁੱਤ ਨੂੰ ਤੋੜੂ ਮਾਰੂ, ਮੈਂ ਤਾਂ ਦੇਖਦਾ
ਨਾ ਜੀ।
ਆ ਗਈ ਆ ਮੇਰਾ ਕੁੱਜਾ ਭੈਣ ਦੀ ਕਿੱਲ। ਇੱਕ ਦੋ ਗਿੱਠਾਂ ਦਾ ਫਰਕ ਪਿਆ। ਮਕਲਾਵੇ ਨੇ ਅਰਜਨ ਨੂੰ ਸਿਖਾਇਆ ਹੈਗਾ, ਉਹੀ ਗੱਪ ਮਰੀ ਜਾਂਦੇ ਦੀ।
ਆ ਓਏ ਆ ਅੱਖ ਵਿੱਚ ਦੀ ਦੇਖ ਲਿਆ ਤੀ ਮੈਂ, ਮੱਥੇ ਦੀ ਤਕਦੀਰ ਵਿੱਚ ਦੀ।
ਕੀ ਦੇਖ ਲਿਆ ਦੀ? ਕੀ ਦੇਖ ਲਿਆ ਤੀ?
ਮਾਂ ਮੇਰੇ ਪੁੱਤ ਭੱਜ ਗਏ।
ਲੈ ਲੱਗੇ ਹੀ ਨਹੀਂ।
ਹੂੰ, ਕਾਹਨੂੰ ਦੇਖ ਰਿਹਾ ਸੀ?
ਬਾਲਾ ਬਾਲਾ ਪੱਕਾ ਨਿਸ਼ਾਨਾ ਤੀ ਮੇਰਾ, ਤਾਂ ਲੱਗੇ। ਮੈਂ ਤਾਂ ਵੀ ਨਹੀਂ ਮਾਰਾ ਲੈ, ਮੈਂ ਤਾਂ ਹੁਣ ਪਣ ਪੜਾ ਹੋ, ਹੁਣ ਪੰਨ ਦੰਨਾ ਇਹਨੂੰ ਪੜਾ ਤਾਂ ਹੋ, ਉਹ ਪੜਾ ਹੋ ਜਾ, ਪੰਨ ਦੰਨਾ।
ਨਾ ਜੀ, ਰਹਿਣ ਦੋ, ਰਹਿਣ ਮੈਂ ਤਾਂ ਬੁੜਕ ਕੇ ਨਾ ਵੱਜੇ।
ਹਜੇ ਵੀ ਜਾਣ ਕੇ ਨਹੀਂ ਮਾਰਿਆ ਮੈਂ।
ਇਹ ਚਾਰ ਇਹ ਚਾਰ ਇੰਚੀ ਹੈ, ਪਰਨ ਦੀ ਲੰਘ ਜੂ ਇੱਟ। ਬਸ ਰਹਿਣ ਦੇ, ਮੈਨੂੰ ਪਤਾ ਲੱਗ ਗਿਆ ਵੀ ਅਰਜਨ
ਉਹ ਨਹੀਂ, ਮੈਂ ਜਾਣ ਕੇ
ਉਹ
ਵੀ ਸੱਚੀ ਵੀ
ਨਹੀਂ ਲਾਉਂਦਾ।
ਕਿੱਥਾ ਉੱਥੇ ਆ ਗਈ।
ਸੱਚੀ ਅਰਜਨ ਨੇ ਸਿਖਾਇਆ। ਮੈਂ ਮੰਨ ਗਿਆ, ਮੈਂ ਮੰਨ ਗਿਆ,
ਲੈ ਲੈ ਲੈ,
ਅਸੀਂ ਤਾਂ ਮੰਨ ਗਈ, ਜਮਾ ਮੰਨ ਗਈ।
ਅਸੀਂ ਮੰਨ ਗਿਆ, ਤੂੰ ਮੰਨ ਗਿਆ, ਮੈਂ ਵੀ ਮੰਨ ਗਿਆ, ਮੈਂ ਵੀ
ਮੰਨ ਗਏ?
ਹਾਂ ਲਓ ਜੀ, ਪੈਰੀ ਹੱਥ
ਮੰਨ ਗਿਆ। ਲੈ
ਗੱਲ ਮਨਾਉਣ ਦੀ ਤੀ, ਮੰਨ ਗਏ?
ਲਵਾ। ਮੰਨ ਗਈ, ਜਮਾ ਮੰਨ
ਮੰਨ ਗਏ, ਮੰਨ ਗਏ, ਮੰਨ
ਗੁਰੂ ਮੰਨੋ।
ਗਈ, ਗੁਰੂ ਮੰਨਦੇ ਜੀ।
ਗਏ। ਹਾਂ ਬਸ ਹੋਰ ਨਹੀਂ ਲੋੜ।
ਬਸ ਜੀ, ਮਾਫ ਕਰ ਦੋ ਸਾਨੂੰ।
ਕੱਲ ਨੂੰ ਹੋਰ ਕਰਾਂਗੇ, ਕੱਲ ਨੂੰ ਰਾਫਲ ਲਿਆਉਂ,
ਇਹਨੂੰ ਪਰਾਂ ਲਾਓ ਓਏ।
ਹਾਂ ਜੀ
ਤੁਹਾਡੇ ਸਿਰ ਤੇ ਛਿਉ ਚੱਕ ਕੇ ਲਾਉਂਗੇ ਸਾਨੂੰ।
ਆ ਲੈ, ਇਹ ਆ ਲੈ, ਉਹ ਫੁੱਟ ਗਿਆ, ਆ ਫੁੱਟ ਗਿਆ। ਬਸ ਠੀਕ ਹੈ। ਇਹ ਤੁਹਾਡੇ ਇਹ ਹੱਥ ਨਾਲ ਨਹੀਂ ਫੁੱਟਿਆ, ਇਹ ਤੁਹਾਡੇ ਨਿਸ਼ਾਨੇ ਨਾਲ ਫੁੱਟਿਆ।
ਪ੍ਰਧਾਨ ਜੀ, ਰਾਫਲ ਨਾਲ ਨਾ ਲਾਇਓ ਜੀ।
ਬਾਬਾ ਠੀਕ ਹੈ, ਤੁਸੀਂ ਮੰਨਦੇ ਹੋ ਯਾਰ?
ਮੰਨ ਗਏ,
ਮੰਨ ਗਈ,
ਜੇ ਮੇਰੀ ਗੱਲ ਸੁਣ ਲਓ, ਜਿਹੜੀ ਚੀਜ਼ ਮੈਂ ਕਹੀਤੀ ਉਹ ਚੀਜ਼ ਹੋਣੀ ਚਾਹੀਦੀ ਹੈ।
ਮੰਨ ਗਿਆ ਮੈਂ।
ਹੋ ਜੂਗੀ ਜੀ, ਬਸ ਅੱਜ ਬਖਸ਼ ਦੋ ਜੀ, ਹੋ ਜੂਗੀ।
ਚਲੋ ਫਿਰ ਚੱਲੀਏ।
ਜਮਾ ਜਾਂ ਜਮਦੂਤ ਦੇ ਗੋਡਿਆਂ ਨੂੰ ਹੱਥ ਲੱਗ ਗਿਆ ਮੈਂ।
ਚੱਲ ਡਰ ਜਮਦੂਤ ਲਵੇ ਤਾਂ ਭੇਜਦਾ ਨਹੀਂ ਮੈਂ ਤੈਨੂੰ।
ਉਹ ਸੜਕ ਤੇ ਦੀ ਗਿਆ ਤੀ ਮੈਨੂੰ ਜਾਂਦਾ।
ਡਰਦੇ ਕਾਤੋਂ ਐ ਕਰੋ, ਮੇਰੇ ਨਾਲ ਚੱਲੋ।
ਹਾਂਜੀ, ਕਿੱਥੇ ਜੀ?
ਸਿੱਧੇ ਮੱਥੇ ਬੰਦਾ ਕੁੱਟਣਾ ਅੱਜ, ਸਿੱਧੇ ਮੱਥੇ।
ਕੌਣ ਆ?
ਚਲੋ ਜੀ।
ਕੋਈ ਅੜ ਜੇ, ਕੋਈ ਅੜ ਜੇ, ਮੈਂ ਤਾਂ ਤੁਰਦਾ ਫਿਰਦਾ ਜਮਦੂਤ ਆਂ ਯਾਰ। ਸਾਡਾ ਕੀ ਪਤਾ ਕਿਹਨੂੰ ਚੱਕ ਲਈਏ, ਖਬਰ ਤੈਨੂੰ ਚੱਕ ਲਾ, ਖਬਰ ਤੈਨੂੰ ਚੱਕ ਲਾ।
ਉਹ ਮੈਨੂੰ ਕਹਿੰਦੇ, ਮੈਂ ਤਾਂ ਕੁਛ ਕਹੀ ਇਹਨੂੰ ਤਾਂ ਚੱਕ ਦੀ ਜੀ, ਇਹਦਾ ਤਾਂ ਕਰਤਾ ਦੀ ਕਲੱਚ।
ਆਪਾਂ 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 ਮੈਂ ਮੇਰਾ ਮੈਂ ਤਾਂ ਬਸ ਉੱਤੋਂ ਹੀ, ਮੈਂ ਤਾਂ ਨੇੜੇ ਹੀ ਮੋੜੀ ਆ ਜਮਾ। ਇਹ ਕਾਰ ਐ ਘੁਮਾ ਕੇ ਲਿਆ, ਜਿਵੇਂ ਪੁਲਿਸ ਵਾਲਿਆਂ ਦਾ ਨਾਕਾ ਨਹੀਂ ਲੱਗਾ ਹੁੰਦਾ, ਲੋ ਐ ਬੰਦਾ ਐ ਘੁਮਾ ਲਿਆਉਂਦਾ ਹੁੰਦਾ ਵੀ ਨਾ ਚਲਾਨ ਕਟੋ।
ਇਹਦਾ ਯੂ ਟਰਨ ਮਾਰ ਕੇ ਆਇਆ ਜੀ ਧਰਮਰਾਜ ਕੋਲੋਂ।
ਹਾਂ ਕੋਈ ਤੁਹਾਨੂੰ ਕਹਿ ਨਹੀਂ ਲੱਗਿਆ ਹਨਾ ਵੀ ਮੈਥੋਂ ਗਲਤ ਲੱਗ ਗਿਆ ਨਿਸ਼ਾਨਾ?
ਨਹੀਂ ਗੱਲ ਤਾਂ ਤੂੰ ਛੱਡਾ ਨਿਸ਼ਾਨਾ
ਸਹੀ ਹੈ, ਜਮਾ ਸਹੀ ਹੈ।
ਜੰਮੀ ਨਹੀਂ ਜੀ।
ਹਾਂ
ਨਾ ਨਿਸ਼ਾਨਾ ਫਿਰ ਸਹੀ ਤੀ।
ਜਮਾ ਛੱਡਾ।
ਮੈਂ ਕਹਣਾ ਮੈਥੋਂ ਗਲਤ ਟੱਗਿਆ ਗਿਆ ਉਹ ਉੱਥੇ ਹਨਾ,
ਉਹ ਕਾਹਨੂੰ ਗਲਤ ਟੰਗਿਆ ਗਿਆ ਯਾਰ? ਤੂੰ ਗਲਤ ਖੜਿਆ ਤੀ, ਤੂੰ ਗਲਤ ਖੜਿਆ ਤੀ।
ਮੈਂ ਗਲਤ। ਹਾਂ
ਮੈਂ ਦੇਖ ਲਿਆ ਤੀ ਮੇਰੇ ਭਾਈ ਦੇ ਤੁਹਾਨੂੰ, ਇਹੋ ਜੀ ਗੱਲ ਨਹੀਂ, ਮੈਂ ਕੋਈ ਫੁੱਦੂ ਨਹੀਂ ਤੁਰਿਆ ਫਿਰਦਾ।
ਹਾਂ ਹਾਂ ਮੈਨੂੰ ਪਤਾ। ਹਾਂ ਜੀ ਹਾਂ।
ਫਿਰ ਤੁਹਾਨੂੰ ਦੇਖਦਾ, ਫਿਰ ਪੱਟੀ ਵਿੱਚ ਦੀ ਦੇਖਦਾ ਉਹ, ਫਿਰ ਦੇਖਦਾ ਉਹ, ਹੋਰ ਕਿੱਥੋਂ ਦੇਖਦਾ ਜੀ?
ਹਾਂ, ਕੰਮ ਚੱਕ ਜਾ ਪੱਟੀ ਵਿੱਚ ਦੀ ਐ ਕਰ ਤੇਰੇ ਬੰਨਾ।
ਹੋਰ ਕਿੱਥੋਂ ਦੇਖਦਾ
ਹਾਂ
ਬਸ ਹੁਣ ਕਿਤੇ ਫੇਰ ਨੈਟ ਪੈ ਜੇ ਬਸ।
ਫਿਰ ਤੁਸੀਂ? ਨਾ ਰਹਿਣ ਦੇ,
ਚਲੋ ਚੱਲੀਏ ਆਪਾਂ, ਆਜੋ ਆਪਾਂ ਅੱਜ ਖੇਤ ਪੈਨੇ ਆ ਚੱਲ ਕੇ ਜੀ, ਫਿਰ ਆਪਾਂ ਫਿਰ ਆਪਾਂ ਮੁੜ ਕੇ ਆਵਾਂਗੇ।
ਹਾਂ, ਉਹ ਖਾਣਾ ਕੀ ਹੈ?
ਜਿਹੜਾ ਕੁਛ ਮਰਜ਼ੀ ਖਵਾ ਦਿਓ ਜੀ।
ਕੀ ਖਾਏਗਾ?
ਹੁੰਦੀਆਂ ਤੁਹਾਡੀਆਂ ਗੱਲਾਂ, ਖਵਾਉਂਦੇ ਤਾਂ ਹੈ ਨਹੀਂ ਕੁਛ ਜੀ।
ਕੁਛ ਕੁਛ ਲੈ ਕੇ ਚੱਲਦੇ ਆ। ਚੱਲ
ਤੈਨੂੰ ਤੁਹਾਨੂੰ ਕੁਚਲੇ ਖਵਾ ਕੇ ਲੈ ਚੱਲਦਾ
ਕਿੱਥੇ ਹੀ ਖਵਾਉਂਦੇ, ਊਂ ਹੀ ਕਹਿ ਦਿੰਦੇ ਹੋ ਤੁਸੀਂ ਰੋਜ਼।
ਮੇਰੇ ਜਵਾਕ। ਉਹ ਓਏ ਨਹੀਂ, ਮੇਰੇ
ਆਈ ਆਈ ਬੜਿਆ ਲੈਂਦੇ ਹੋ ਤੁਸੀਂ ਜਵਾਕ ਜਵਾਕ ਕਹਿ ਕੇ,
ਬਸ ਜਵਾਕ, ਬਸ ਠੀਕ ਹੈ ਜਵਾਕ।
ਮੇਰੇ ਮੇਰੇ ਤਾਂ ਤੁਸੀਂ ਕਰਦਾ ਕਰੋ,
ਹਾਂ ਕਰਨ ਅਰਜਣਾ, ਬਸ ਠੀਕ ਹੈ।
ਖਵਾਉਂਦੇ ਤਾਂ ਹੈ ਨਹੀਂ ਜੀ।
ਮੈਨੂੰ ਆਪਦਾ ਬਾਬਲ ਪਿਓ ਕਿਹਾ ਕਰੋ।
ਹਾਂ ਪਿਓ ਬਸ ਆਏ ਚੱਲੀਏ।
ਚਲੋ।
ਚੱਲ ਆ ਪੱਟੀ ਜੀ ਗਿਆ ਓਏ ਪਹਿਲਾਂ।
ਮੈਂ ਤਾਂ ਦੇਖ ਲਾ ਕੁਛ ਵੀ ਨਹੀਂ ਕਿਹਾ ਤੀ ਯਾਰ। ਮੈਂ ਕਹਿਣਾ ਕਿ ਉਹੀ ਦੇਖ ਲਾ, ਦੇਖ ਲਾ, ਇਹ ਕੋਈ ਬੰਦੇ ਵਾਲੀ ਗੱਲ ਦਾ ਕੋਈ ਹੈ ਨਹੀਂ ਇਹ ਆਗੂਆ ਹੈ। ਇਹ ਤਾਂ ਆ ਦੇਖ ਲਾ ਬਰੇ ਸਾਲ ਦਾ ਫਿਰਦਾ ਲੌਰੀ ਕੁੱਤੀ ਵਾਂਗੂ, ਕੌਣ ਬੁਲਾਉਂਦਾ ਇਹਨੂੰ ਯਾਰ ਹੈ?
ਤੂੰ ਇਹਦੇ ਨਾਲ ਪੰਗੇ ਕਿਉਂ ਲੈਣਾ ਹੁੰਦਾ?
ਕਦੇ ਉਹ ਹੰਦੇ ਤੇ ਕਦੇ ਮੈਂ ਕੀ ਪੰਗਾ ਦੇਖ ਲਾ, ਤੀਵੀਆਂ ਥੋੜਾ ਨੇ ਰਖਸਣੀਆਂ ਨੇ ਰਖਸਣੀਆਂ, ਮਾਰ ਮਾਰ ਮੇਰੇ ਸਾਲੇ ਇੱਕ ਮੋਢਾ ਹਲਿਆ ਪਿਆ, ਇੱਕ ਆਹ ਹਲੇ ਪਿਆ ਹੈਗਾ।
ਤੜਕੀ ਤੂੰ ਫੇਰ ਬੁਲਾ ਲਈ ਬੁਲਾਈ ਖੜਾ ਇਹਨੂੰ ਇੱਥੇ। ਤੂੰ ਤਾਂ ਕ- ਆਪ ਤਾਂ ਛੱਤਰ ਖਾਦੇ ਖਾਦੇ, ਤੂੰ ਤਾਂ ਵੀਰੇ ਮੇਰੇ ਵੀ ਪਵਾਤੇ ਯਾਰ।
ਬਾਈ ਯਾਰ ਮੈਂ ਤਾਂ ਕਰਮ ਕਰਨ ਜਾਂਦਾ, ਕਾਂਡ ਹੋ ਜਾਂਦਾ ਮੇਰੇ ਸਾਲੇ ਦਾ ਹੈ। ਆਪਾਂ ਤਾਂ ਭਲਾ ਕਰਦੇ ਆ।
ਵੀ ਤੈਨੂੰ ਕੀ ਲੋੜ ਐ ਇਹਨੂੰ ਇਹੋ ਜਿਹੀਆਂ ਪੁੱਠੀਆਂ ਸਿੱਧੀਆਂ ਗੱਲਾਂ ਕਹਿਣ ਦੀ?
ਮੈਂ ਕਾਹਨੂੰ ਕਹਿਣਾ ਕੁਛ, ਮੈਂ ਕਾਹਨੂੰ ਕਹਿਣਾ।
ਉਹ ਜਿਹੜੇ ਬਾਹਰਲੇ ਮੁਲਕਾਂ ਵਾਲੇ ਹੁੰਦੇ ਨੇ, ਦਿਲ ਦੇ ਸੱਚੇ ਸੁੱਚੇ ਜੇ ਹੁੰਦੇ ਨੇ, ਇਹ ਤਾਂ ਕੜਕ ਕੜਕ ਗੱਲ ਮੂੰਹ ਤੇ ਕਹਿਣ ਨੂੰ ਹਿੰਮਤ ਰੱਖਦੇ ਨੇ, ਇਹਨਾਂ ਦੇ ਅੰਦਰ ਮੈਲ ਨਹੀਂ ਹੁੰਦੀ।
ਹਾਂ ਉਹ ਪਰ ਮੈਂ ਉਹੀ ਸੁਭਾਅ ਚ ਹੈ, ਮੇਰੇ ਸੁਭਾਅ ਦਾ ਬੋਲਣਾ ਇਹ ਮੇਰੇ ਸਾਲ ਦਾ ਗੱਲ ਨੂੰ ਹੋਰ ਪਾਸੇ ਲੈ ਜਾਂਦਾ ਹੈ।
ਉਹ ਆ ਕੀ ਆ ਭੈਣ ਦੀ ਦੱਸ।
ਆਏਗਾ ਗੁੱਟਾ
ਕੰਜਰ ਦਾ ਉਹ ਗਾਉਣ ਵਾਲਿਆਂ ਵਾਂਗੂ ਤੂੰ ਤਾਂ ਦੋ ਦੋ ਬੈਲ ਲਾਈ ਫਿਰਦਾ, ਇੱਕ ਤੀਵੀਂ ਦਾ ਇੱਕ ਦਾਰੂ ਦਾ।
ਹੱਡ ਹੱਡ ਦੁਖਦਾ, ਇੰਨਾ ਕੁੱਟਿਆ ਭੈਣ ਦਾ ਯਾਰ, ਅੰਗ ਅੰਗ ਦੁਖਦਾ, ਇਹੀ ਹਟਾਊ।
ਨਾ ਮੈਨੂੰ ਐਂ ਦੱਸ ਯਾਰ, ਜਦੋਂ ਤੈਨੂੰ ਚੰਗੀ ਪਤਾ ਪਤਾ ਹੈ ਵੀ ਇਹ ਕੰਜਰ ਦਾ ਕੋਈ ਗਲਤ ਮਤਲਬ ਕੱਢ ਕੇ ਉਹਨਾਂ ਤੀਵੀਆਂ ਦੇ ਮੂਹਰੇ ਪੜਕਦੇ ਨੇ, ਗੱਲ ਮੂੰਹ ਚੋਂ ਹੱਗ ਦੂਗਾ, ਫੇਰ ਕਲੇਸ਼ ਆਪਣਾ ਪੈਂਦਾ।
ਆ ਮੈਨੂੰ ਬੌਲਾ ਬੌਲਾ ਮੇਰੇ ਸਾਲੇ ਦਾ।
ਹੁਣ ਸਾਰੀ ਰਾਤ ਮੈਨੂੰ ਇੱਕ ਦੱਸ, ਸਾਰੀ ਰਾਤ ਮੇਰੀ ਤੀਵੀਂ ਮੇਰੇ ਨਾਲ ਬੋਲੀ ਨਹੀਂ ਹੈਗੀ।
ਹਾਂ ਕਿਉਂ ਬਈ, ਕੀ ਗੱਲ ਹੋ ਗਈ
ਕਹਿੰਦੀ ਤੂੰ ਪੁੱਠਿਆ ਤੇ ਮੱਤਾ ਪੜਾਉਣੇ ਗਏ, ਤੂੰ ਵੀਰੇ ਨੂੰ ਆਖਿਆ ਇਹਦੇ ਨਾਲ।
ਯਾਰ? ਮੈਂ ਪੁੱਠਾ ਕੀ ਕਹਤਾ ਯਾਰ?
ਹੈਂ
ਮੈਂ ਇਹ ਜਿਹਾ ਕੀ ਕਹਤਾ ਯਾਰ? ਮੈਂ ਕੋਈ ਮਾੜੀ ਗੱਲ ਤਾਂ ਕਹੀ ਨਹੀਂ ਤੀ ਯਾਰ।
ਇਹ ਤਾਂ ਮੇਰੀ ਗੱਲ ਸੁਣ ਲੈ, ਜੱਸਾ ਲੇਟ ਆਇਆ ਕਹਿੰਦੇ, ਜੇ ਜੱਸਾ ਕਦੇ ਦਿਨ ਖੜਿਆ ਇਹਨਾਂ ਨੂੰ ਮੈਂ ਪੈ ਪੂ ਗਿਆ ਤੇ ਉਹਦਾ ਹੈ ਉਹ ਤਾਂ ਸਾਡਾ ਨਹੀਂ ਦੋਏ ਭਾਈ ਨਾਲ ਜੱਫਾ ਪੈ ਜਾਂਦਾ ਕਿਤੇ ਰਾਤ ਸਾਡਾ।
ਹੈ ਉਹ ਬੋਰ ਮੇਰੇ ਸਾਲ ਦਾ ਮੈਨੂੰ ਵੀ ਆਇ ਤੀ ਵੀ ਆਏ
ਮੈਂ ਤੜਕੇ ਉਹਦਾ ਉੱਠਣ ਤੋਂ ਪਹਿਲਾਂ ਫੇਰ ਘਰੋਂ ਬਾਹਰ ਨਿਕਲਿਆ ਫਿਰਦਾ, ਮੈਂ ਕਿਤੇ ਭੈਣ ਦਾ ਕਦਮ ਹੋਰ ਨਾ ਕੁਛ ਕਹਦੇ ਇਹ।
ਹਾਂ ਆਏ ਤਾਂ ਕਾੜੂ ਕਹਿੰਦਾ। ਚਲੋ ਮੈਨੂੰ ਤਾਂ ਆਇਆ ਤੀ, ਮੈਂ ਐਤਕੀ ਸਿਆਲ ਮੇਰੇ ਸਾਲ ਦਾ ਸੁੱਕਾ ਕਢਾਊਂਗਾ, ਬੜਾ ਕੁੱਟ ਖਾਦੇ ਲੰਘਾਊਂਗਾ। ਭੈਣ ਦਾ ਯਾਰ ਨੇ ਨਵੇਂ ਸਾਲ ਦੇ ਪਹਿਲੇ ਮਹੀਨੇ 'ਚ ਹੀ ਕੁੱਟ ਪਵਾਤੀ ਮੇਰੇ ਤਾਂ। ਹੈ ਇਹਦਾ ਬੌਲਾ ਬੌਲਾ ਘਰੇ ਕਾ ਬੰਦਾ ਮੇਰੇ ਸਾਲ ਦੇ ਨੂੰ ਛੱਡੋ ਪਰਾਂ।
ਹੁਣ ਤੂੰ ਐ ਰੱਖ ਜਾ ਭਲਾ, ਤੇਰੇ ਤਾਂ ਨਾ ਕੋਈ ਰੰਨ ਨਾ ਕੰਨ, ਟੱਬਰ ਤੇਰਾ ਤੇਰੀ ਨਹੀਂ ਹੈਗਾ, ਤੂੰ ਮੇਰੇ ਕਿਣੀ ਤਾਂ ਦੇਖ ਲੈ ਭਲਾ। ਹੈ ਮੈਂ ਰੋਟੀ ਕਿਵੇਂ ਖਾਊਂਗਾ ਤੂੰ ਐ ਦੱਸ ਮੈਨੂੰ? ਇਹ ਹਿਸਾਬ ਨਾਲ ਮੇਰੀ ਜਨਾਨੀ ਰੋਟੀ ਦੇ ਦੂਗੀ?
ਸਮਾਜ ਤਾਂ
ਲੈਂਦੀ ਐ ਲੈਂਦੀ ਐ, ਮੈਨੂੰ ਕਹਿੰਦੀ ਐ ਵੀ ਤੂੰ ਤੇਰਾ ਵੀਰਾ ਤੇਰਾ ਵੀਰਾ ਤੇਰਾ ਵੀਰਾ।
ਸਮਾਜ ਮਿਹਣੇ ਮਾਰਦਾ ਦੀ, ਹੁਣ ਤੂੰ ਵੀ ਮਾਰਨ ਲੱਗ ਗਿਆ।
ਇੱਥੇ ਚਾੜ ਦੇ, ਉਰੇ ਚਾੜ ਦੇ ਮੇਰੇ ਮੋਢੇ ਤੇ।
ਹੈਂ ਚਾੜ ਦੂ ਇਹਦਾ ਬੌਲਾ ਭੈਣ ਦਾ ਯਾਰ, ਚਾੜ ਵੀ ਦਊਗਾ ਇਹ।
ਦਾ ਖਸਮ ਪਤਾ ਨਹੀਂ ਜੰਮਿਆ ਦੀ ਪਨੀਰ ਗੱਡੀ ਉਤਰਿਆ ਦੀ ਇਹ।
ਕਾਹਨੂੰ ਇਹਦਾ ਪੱਥਿਆਂ ਤੀ ਭੈਣ ਦਾ ਯਾਰ, ਪੱਥਿਆਂ ਤੀ। ਲੈ ਇਹਨੂੰ ਬੇਟਾ ਧੁੰਨ ਤੋਂ ਉੱਪਰ ਬੰਨਿਆ ਕਰੋ।
ਚੋਦਾ ਤੇਰੀ ਮਾਂ ਦੀ ਡਾਂਗ ਤੇਰੀ ਦੀ। ਲੈ ਦੇਖ ਲੈ, ਲੈ ਲੈ ਦੇਖ ਲੈ ਕੀ ਐ, ਦੇਖ ਲਿਆ। ਇੱਧਰ ਕੀ ਤਲਾ ਤਲਾ ਪੈਂਦਾ ਤੂੰ?
ਇਹ ਗਲਤ ਆਦਤਾਂ ਨੇ ਤੂੰ ਹਾਏ।
ਜੱਸੇ ਨੂੰ ਦਾ ਚਾਹ ਦਿੱਤਾ, ਲੋਕ ਮੋਟਰਸਾਈਕਲ ਤੇ ਕਾਰ ਦਿੰਦੇ ਨੇ, ਇਹਨੂੰ ਸਾਲਾ ਦਿੰਦੇ ਨੇ।
ਇਹ ਸੰਦ ਸਾਲਾ ਸੰਦ ਸਾਲਾ ਵੀ ਸੰਦ ਭੈਣ ਦਾ ਯਾਰ।
ਭਾਵੇਂ ਦੇ ਖਸਮ ਦੋ ਸਾਲੇ ਮਿਲੇ, ਦੋ ਹੀ ਸਿਰੇ ਦੇ ਟੋਪੇ।
ਹਾਂ ਜਮਾ ਕਲੰਨ ਭੈਣ ਦਾ ਯਾਰ, ਪਤੀ ਨਹੀਂ ਕੁਛ ਇਹਨਾਂ ਨੂੰ। ਲੈ ਮੇਰੇ ਸਾਲੇ ਦੇ ਨੂੰ ਲੈ, ਹੈ ਦੇਖ ਹੈ ਦੇਖ, ਇਹਦੇ ਇਹਦਾ ਪਿਓ ਵੀ ਕਹਿੰਦਾ ਉਹ ਇੱਕ ਜੰਮੇ ਇੱਕ ਨਿਕੰਮਾ ਭੈਣ ਦਾ ਯਾਰ।
ਨਾ ਕਿੱਥੇ ਇੱਕ ਲਾਲੂ ਦੀ ਭੈਣ ਦਾ ਖਸਮਾ, ਤੇਰਾ ਤਬਾਰ ਹੀ ਨਹੀਂ ਕੋਈ।
ਛੇ
ਆ ਭੈਣ ਦੀ ਤੂੰ ਭੱਗ ਜਾ ਮੇਰਾ ਵੀਰਾ, ਉਰੇ ਨਾ ਆਇਆ ਕਰ, ਜਾ ਭੱਗ ਜਾ ਮੇਰੇ ਸਾਲਾ, ਮੇਰੇ ਸੱਤਰ ਪਵਾ ਤੇ ਮੇਰੇ ਕੋਲ ਨਾ ਆਇਆ ਕਰ, ਤੇਰੇ ਮੂਹਰੇ ਬੰਨੇ ਹੱਥ ਆ।
ਵਗ ਜਾ ਵਗ ਜਾ, ਅਰੇ ਤੂੰ ਵਗ ਜਾ।
ਭੱਗ ਜਾ ਤੂੰ, ਭੱਗ ਜਾ। ਉਹ ਭੈਣ ਦਾ ਜਰਾ ਤੂੰ ਭੱਗ ਜਾ ਉਰੋਂ।
ਅਜੇ ਭੈਣ ਜਾ ਯਾਰ, ਵਗ ਭੈਣ ਜਾ ਯਾਰ, ਮੀਂਜ ਭੈਣ ਜਾ
ਹੈ
ਦੱਸ ਦੱਸ ਇਹਨੂੰ ਹੁਣ ਭੈਣ ਦੇ ਯਾਰ ਬਾਰੇ ਦੱਸ ਕੀ ਹੁੰਦਾ।
ਯਾਰ,
ਉਹ ਜਿਹੜੇ ਖੱਡਾਂ 'ਚ ਪਾਣੀ ਪਾਉਣਾ ਸਵਾਲ ਕਰ ਕੱਢਣਾ ਇਹਦੇ ਮੂਹਰੇ ਨਾ ਕੱਢਾ।
ਤੂੰ ਤੂੰ ਉਹ ਯਾਰ ਮੇਰਾ ਸੁਭਾਅ ਗਾਲ ਕੱਢਣ ਦਾ ਨਿਕਲ ਗਈ, ਹੁਣ ਮੈਂ ਕੀ ਕਰਾਂ? ਇਹ ਗੱਲ ਚੱਕ, ਹੁਣ ਮੈਂ ਕੋਈ ਵਧੀਆ ਗੱਲ, ਸੜਾ ਬੰਦਾ ਤਾਂ ਜੇ ਰੱਬ ਦਾ ਨਾਂ ਲੈਂਦਾ ਹੋਵੇ ਲੋਕ ਤਾਂ ਉਹ ਵੀ ਕਹਿੰਦੇ ਨੇ ਵੀ
ਦੱਸ
ਭੈਣ ਜਾ ਯਾਰ, ਭੈਣ
ਗਾਲ ਕੱਢਦਾ।
ਦੱਸ ਦੇ ਹੁਣ, ਦੱਸ ਹੁਣ ਇਹਨੂੰ ਭੈਣ ਦਾ ਯਾਰ ਕੀ ਹੁੰਦਾ।
ਯਾਰ,
ਉਰੇ ਆ ਬੌਲਾ, ਬੌਲਾ ਮੇਰਾ ਪੁੱਤਾ ਨਾ ਕਰਿਆ ਕਰ, ਮੇਰੀ ਸੁਣ ਗੱਲ।
ਭੈਣ ਜਾ ਯਾਰ।
ਇਹ ਓਏ ਮਾੜੀ ਚੀਜ਼ ਨਹੀਂ ਹੁੰਦੀ ਇਹ, ਮਤਲਬ ਭੈਣ ਦਾ ਦੋਸਤ।
ਜੋ ਭੈਣ ਜਾ
ਹਾਂ, ਪਿਆਰ ਕਰਦਾ ਜਿਹੜਾ। ਨਹੀਂ ਦੋਸਤ, ਭਾਈ ਭਾਈ ਕਹੇ।
ਜਿਹੜਾ ਜਿਹੜਾ ਭਾਈ ਹੁੰਦਾ ਹੈ ਭੈਣ ਦਾ ਜਾਂ
ਹਾਂ,
ਯਾਰ ਹੁੰਦਾ ਭੈਣ ਦਾ ਯਾਰ ਆ ਭੈਣ ਦਾ ਯਾਰ
ਮਾਰੀ ਡਾਕਟਰ ਦੀ ਭਾਈ ਭਾਈ। ਹਾਂ, ਹਾਏ ਓਏ ਭਾਈ,
ਕੁਛ ਨਹੀਂ ਹੁੰਦਾ, ਜਿਹੜਾ ਭੈਣ ਦਾ ਯਾਰ ਕਹਿ ਦਿੰਦੇ ਆਪਾਂ, ਕੋਈ ਜਿਵੇਂ ਦੋਸਤ ਕਹਿ ਦਿੰਦੇ ਇੱਕ ਦੂਜੇ ਨੂੰ, ਦੋਸਤ ਹੋ ਗਏ।
ਸਮਾਸ ਸਮਾਸੀ ਸ਼ਬਦ ਨੇ ਇਹ। ਹਾਂ ਹਾਂ,
ਦੋਸਤ
ਹਾਂ ਦੋਸਤ,
ਦੋਸਤ ਭੈਣ ਦਾ ਯਾਰ
ਹਾਏ,
ਹਾਂ ਠੀਕ ਹੈ। ਜਿਵੇਂ ਮੰਨ ਲੈ ਹੁਣ ਕਿਵੇਂ ਸਮਝਾਵਾਂ,
ਇਹਨੂੰ ਹਵਾ ਲਵਾ ਲਿਆ ਕਰ ਪੁੱਤ, ਇਹਨੂੰ ਹਵਾ ਲੱਗਣ ਦੇ।
ਭੈਣ ਦਾ ਯਾਰ ਭੈਣ ਦਾ ਯਾਰ।
ਹੈ ਇਹ ਜੇ ਕੋਈ ਤੈਨੂੰ ਨਾ ਵੀਰੇ ਨਹੀਂ ਆਏ, ਜੇ ਕੋਈ ਪੁੱਛੂਗਾ ਕਿਹਨੇ ਦੱਸਿਆ, ਤੂੰ ਕਹੇਗਾ ਨਰਾਇਣੇ ਨੇ, ਨਰਾਇਣੇ ਓਏ
ਓਏ ਵੀਰੇ ਵੀਰੇ ਵੀਰੇ
ਤੇਰੀ ਮਾਂ ਦਾ ਕੁੱਜਾ
ਨਰਾਇਣੇ।
ਓਏ ਵੀਰੇ
ਓਏ ਭਾਈ ਦਾ ਯਾਰ, ਮੇਰਾ ਨਾਂ ਕਿਹਨੇ ਦੱਸਤਾ ਇਹਨੂੰ ਯਾਰ?
ਉਹ ਵਗ ਜਾ ਬਾ।
ਹੈ ਇਹ ਸਾਲ ਦਾ ਬੌਲਾ।
ਓਏ ਵੀਰੇ ਬੇਬੇ ਵੀਰੇ ਵੀਰੇ ਭੈਣ
ਨਰਾਇਣੇ ਨਰਾਇਣੇ ਓਏ ਦੀ ਮੇਰੇ ਸਾਲੇ ਦਾ। ਅਰੇ ਰੱਬ ਦਾ ਜਾ ਭੱਗ ਜਾ ਤੂੰ, ਉਰੇ ਨਾ ਆਇਆ ਕਰ, ਮਾਰ ਲੱਤ ਮਾਰ ਦੋ ਤੇਰੀ ਜੇ ਕਦਰ ਮੇਰੇ ਫੇਰ ਕੁੱਟ ਪਵਾ ਆਗੂ ਹੈ। ਉਹਨੂੰ ਲੱਗਦਾ ਮੈਨੂੰ ਫੇਰ ਮਰ ਬਾਊ ਮੇਰੇ ਸਾਲ ਦਾ ਘਰੇ ਜਾ ਕੇ ਗਾਲ ਨਾ ਕੱਢ ਦੇ ਬਈ।
ਓਏ ਹੱਥ ਬਣਾ ਲਾ ਵੀਰੇ, ਓਏ ਮੈਂ ਤਾਂ ਪੈਰੀ ਹੱਥ ਲਵਾ ਲਾ ਬਾਈ, ਮੇਰੀ ਤੀਵੀਂ ਮੈਨੂੰ ਬਹੁਤ ਨਫ਼ਰਤ ਕਰਨ ਲੱਗੀ। ਮੇਰੀ ਗੱਲ ਸੁਣ ਲੈ ਯਾਰ, ਕਿਵੇਂ ਸਮਝਾਵਾਂ ਹੁਣ ਤੈਨੂੰ ਵੀਰੇ ਮੈਂ।
ਹੈ ਅੰਦਰ ਜਾ ਕੇ ਸਮਝਾ ਦਿਆ ਜਾ।
ਤੂੰ ਐ ਕਰ, ਮੇਰੀ ਗੱਲ ਮੇਰੇ ਮੇਰੀ ਖੜਦਾ, ਮੇਰੀ ਗੱਲ ਸੁਣ। ਆਪਾਂ ਮਹੀਨਾ ਕੁ ਦੋਏ ਮਿਲਦੇ ਨਹੀਂ ਇੱਕ ਦੂਜੇ ਨੂੰ, ਆਪਾਂ ਐ ਕਹਿ ਦਾਂਗੇ ਵੀ ਅਸੀਂ ਤਾਂ ਬੋਲਣੋਂ ਹਟ ਗਏ ਬਾਈ, ਮੇਰੀ ਰੋਜੀ ਰੋਟੀ ਦਾ ਬਹੁਤ ਔਖਾ ਹੋ ਗਿਆ ਘਰੇ, ਮੈਨੂੰ ਤਾਂ ਰੋਟੀ ਨਹੀਂ ਮਿਲਦੀ।
ਹਾਂ ਸਹੀ ਕਾ ਬਈ, ਐ ਕਹਿੰਦਾ ਵੀ ਮੈਂ ਜਨਾਨੀ ਪਿੱਛੇ ਯਾਰ ਛੱਡ ਰਿਹਾ, ਮੈਂ ਜਨਾਨੀ ਪਿੱਛੇ ਯਾਰ ਛੱਡਤਾ, ਲਾਹਨਤਾਂ ਪਾਓ ਤੈਨੂੰ। ਐ ਦਾ ਯਾਰ ਜਨਾਨੀ ਪਿੱਛੇ ਯਾਰ ਛੱਡੀ ਜਾਂਦਾ, ਲੈ ਬੰਦ ਛੱਡ ਦੇ ਬਈ, ਛੱਡ ਦੇ।
ਛੱਡਤਾ ਉਹ ਫਿਰ ਯਾਰ ਯਾਰ ਤਾਂ ਪੰਜਾਹ ਮਿਲ ਜਾਣਗੇ, ਜਨਾਨੀ ਕੌਣ ਕਹੂਗੀ ਜਿਹੜੀ ਨਾ ਮੈਨੂੰ ਮੈਨੂੰ ਇੱਕ ਦੱਸ, ਜਿਹੜਾ ਕੰਮ ਮੈਨੂੰ ਜਨਾਨੀ ਦੇ ਦੂਗੀ ਤੂੰ ਦੇ ਦੇਗਾ?
ਮੈਨੂੰ ਤਾਂ ਦੁਨੀਆ ਨੇ ਛੱਡਤਾ, ਤੂੰ ਛੱਡ ਦੇ, ਤੂੰ ਹੀ ਤੀ ਮੇਰਾ ਇੱਕ, ਤੂੰ ਵੀ ਛੱਡ ਦੇ। ਜਿਹੜਾ ਕੰਮ ਮੈਂ ਤੂੰ ਜਨਾਨੀ ਦੇ ਤੂੰ ਹੈ ਮੇਰਾ ਸਾਲਾ ਪਰਖਾ ਕਰਦਾ ਤੂੰ ਹੈ, ਪਰਖਾ ਕਰਦਾ ਤੂੰ, ਤੂੰ ਪਰਖਾ ਕਰਦਾ ਬੰਦੇ ਦੇ ਜਨਾਨੀ ਚ ਯਾਰ।
ਪਰ ਤੇਰੀ ਮਾਂ ਦੀ ਤੇਰੀ ਦੀ ਕਿੱਦਾਂ ਗੰਦਾ ਓਏ ਤੂੰ
ਹਾਂ
ਭੈਣ ਦਾ ਖਸਮ ਤੜਕੀ ਪੇਗ ਲਈ ਖੜਾ, ਮੈਂ ਕਿੱਥੇ ਟੱਕਰਾਂ ਮਾਰੀ ਜਾਂਦਾ।
ਠੀਕ ਆ ਬਈ, ਠੀਕ ਆ, ਜਨਾਨੀ ਵੱਡੀ ਹੋ ਗਈ ਹੁਣ ਬੰਦੇ ਤੋਂ। ਮੈਂ ਸੋਚਿਆ ਬਸ ਆਈ ਆ ਗੱਲ ਆ, ਓਕਾ ਬਸ ਆਪਣਾ ਤਾਂ ਨਿਬੜ ਗਿਆ। ਤੂੰ ਮੇਰਾ ਯਾਰ ਨਹੀਂ, ਮੈਂ ਤੇਰਾ ਯਾਰ ਨਹੀਂ, ਤੂੰ ਆਪਦੇ ਰਾਹ ਮੈਂ ਆਪਦੇ ਰਾਹ, ਜਾ ਵਗ ਜਾ।
ਕਰੀ ਚੱਲ ਭੈਣ ਦੇ ਖਸਮ ਦਾ।
ਆ ਯਾਰ ਗਦਾਰ ਹੋ ਗਿਆ ਜਨਾਨੀ ਪਿੱਛੇ, ਭਾਗੂ ਜਨਾਨੀ ਥੱਲੇ ਲੱਗ ਗਿਆ ਓਏ, ਮੇਰਾ ਯਾਰ ਜਨਾਨੀ ਥੱਲੇ ਲੱਗਿਆ ਹੋਇਆ, ਲੋਕੋ ਲਾਹਨਤਾਂ ਪਾਓ ਪਾਓ।
ਭੈਣ ਦਾ ਯਾਰ
ਤੂੰ ਭੈਣ ਦਾ ਯਾਰ, ਤੂੰ ਵੱਡ ਮੇਰੇ ਸਾਲਾ ਸੰਦਾ ਓਏ ਦਾ ਯਾਰ, ਸਾਰੇ ਡੰਗਰ ਇਕੱਠੇ। ਵਗ ਜਾ ਮੇਰਾ ਵੀਰਾ, ਵਗ ਜਾ ਮੇਰਾ। ਆ
ਤੇਰਾ ਪੀੜਾ ਪੀੜਾ ਭੈਣ ਦਾ ਯਾਰ।
ਤੇਰੀ ਮਾਂ ਦੀ ਡਾਂਗ ਤੇਰੀ ਦੀ, ਮੇਰੇ ਸਾਲ ਦਾ ਬੌਲਾ ਸੰਦਾ। ਆ ਏ।